ਹਾਂਜੀ, ਸਾਰਿਆਂ ਦਾ ਸਵਾਗਤ ਹੈ ਮੇਰੇ ਵਲੌਗ 'ਚ ਜੀ। ਸੁਬਹ ਸੁਬਹ ਦੀ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਵਾਹਿਗੁਰੂ ਜੀ, ਟਾਈਮ ਹੋ ਗਿਆ 8:30 ਦਾ ਤੇ ਦੇਖੋ ਜੀ, ਮੈਂ ਸੁਬਹ ਚਾਹ ਬਣਾਈ ਤੇ ਮੇਰਾ ਦੁੱਧ ਖਰਾਬ ਹੋ ਗਿਆ, ਚਾਹ ਫਟ ਗਈ ਤੇ ਹੁਣ ਦੋਧੀ ਆਇਆ 8:30 ਤੇ ਹੁਣ ਆ ਵੀ ਮੈਂ ਦੁੱਧ ਪਵਾਇਆ ਤੇ ਹੁਣ ਦੁਬਾਰਾ ਚਾਹ ਬਣਾਉਣ ਲੱਗੀ ਆ। ਤੇ ਚਾਹ ਨੂੰ ਚਲੋ ਨਹੀਂ, ਅੱਜ ਸੁਬਹ ਮੈਂ ਉੱਠਦੀ ਥੋੜ੍ਹਾ ਜਿਹਾ ਸਦਿਆਂ ਤੇ ਇਸ ਲਈ ਚਾਹ ਨੂੰ ਫਿਰ ਸੁਬਹ ਨੂੰ ਬਣਾਉਣੀ ਹੁੰਦੀ। ਤੇ ਫਿਰ ਹੁਣ ਕੀ ਕਰੀਏ, ਫਿਰ ਦੁੱਧ ਖਰਾਬ ਹੋ ਗਿਆ, ਚਾਹ ਫਟ ਗਈ ਤੇ ਹੁਣ ਮੈਂ ਦੁਬਾਰਾ ਚਾਹ ਬਣਾਉਣ ਲੱਗੀ ਹਾਂ। ਬਣਾਉਂਦੇ ਹਾਂ ਜੀ ਚਾਹ ਹੁਣ ਆਪਾਂ। ਲਓ ਜੀ, ਆਪਾਂ ਹੁਣ ਚਾਹ ਬਣਾਉਂਦੇ ਹਾਂ। ਠੀਕ ਹੈ। ਇੱਥੇ ਹਨੇਰਾ ਪੈਂਦਾ ਵੈਸੇ, ਮੈਂ ਲਾਈਟ ਹੀ ਨਹੀਂ ਛੱਡੀ। ਇਹ ਆਪਾਂ ਦੋ ਲਾਚੀਆਂ ਪਾਤੀਆਂ ਕੁੱਟ ਕੇ ਚਾਹ 'ਚ। ਨਿਗਾਹ ਦੀ ਪ੍ਰੋਬਲਮ ਨਾਲ ਕਾਫੀ ਪ੍ਰੋਬਲਮ ਆਉਂਦੀ ਆ। ਚਲੋ, ਵਾਹਿਗੁਰੂ ਠੀਕ ਕਰੂਗਾ ਜੀ। ਲਓ ਜੀ, ਆਪਣੀ ਚਾਹ ਬਣ ਗਈ ਤੇ ਆਪਾਂ ਪਾਉਣ ਲੱਗੇ ਥਰਮੋਸ 'ਚ। ਲਓ ਜੀ, ਮੈਂ ਤਾਂ ਬਾਟੀ ਚਾਹ ਪੀਣੀ ਹੁੰਦੀ ਆ, ਠੀਕ ਹੈ। ਆਜੋ ਆਪਾਂ ਅੰਦਰ ਚੱਲਦੇ ਚਾਹ ਪੀਂਦੇ ਆ। ਆਜੋ ਜੀ, ਚਾਹ ਪੀ ਲਓ। ਅਸੀਂ ਅੱਜ ਪੀਣ ਲੱਗੇ ਆ 8:45 ਵਜੇ ਚਾਹ।
ਤੁਹਾਨੂੰ ਦੱਸਿਆ ਸੀ ਅੱਗੇ ਕਿ ਦੁੱਧ ਖਰਾਬ ਹੋ ਗਿਆ ਸੀ, ਚਾਹ ਫਟ ਗਈ ਸੀ। ਫਿਰ ਹੁਣ ਦੁੱਧ ਹੀ ਆਇਆ ਤੇ ਚਾਹ ਬਣਾਈ, ਹੁਣ ਚਾਹ ਪੀਣ ਲੱਗੇ ਹਾਂ ਅਸੀਂ। ਆ ਬੇਟੀ ਦੀ ਚਾਹ ਪਈ ਆ, ਆ ਮੇਰੀ। ਹਾਂਜੀ, ਚਾਹ ਪੀਤੇ ਬਿਨਾਂ ਫਿਰ ਤੁਹਾਨੂੰ ਪਤਾ ਆਪਣਾ ਪੰਜਾਬੀਆਂ ਦਾ ਸਰੀਰ ਕਿੱਥੇ ਬਣਦਾ। ਇੱਕ ਸੰਧਿਆ ਦੇ ਉੱਠੇ ਹੁੰਦੇ ਆ ਇਸ ਕਰਕੇ। ਹੈਲੋ, ਹਾਂਜੀ, ਆਪਾਂ ਲੈ ਕੇ ਆਏ ਆ ਦਵਾਈ ਟਾਈਫਾਇਡ ਦੀ ਤੇ ਹੁਣ ਆਪਾਂ ਚੱਲੇ ਹਾਂ ਥੋੜ੍ਹਾ ਜਿਹਾ ਇੱਥੇ ਮਾਰਕੀਟ, ਕਿਉਂਕਿ ਦਿਨੇ ਮੈਥੋਂ ਕੋਈ ਵੀ ਕੰਮ ਨਹੀਂ ਹੋਇਆ ਅੱਜ ਤੇ ਮੈਨੂੰ ਟਾਈਫਾਇਡ ਹੈਗਾ। ਤੇ ਹੁਣ ਮੈਂ ਟਾਈਫਾਇਡ ਦੀ ਦਵਾਈ ਲੈ ਕੇ ਆਇਆ ਸੀ ਤੇ ਹੁਣ ਚੱਲੇ ਹਾਂ ਆਪਾਂ ਥੋੜ੍ਹਾ ਜਿਹਾ ਬਾਜ਼ਾਰ, ਕੁਛ ਲੈ ਲੂ ਕੇ ਆਉਣਾ ਹੈਗਾ ਵੀ ਡਾਕਟਰ ਨੇ ਰੋਟੀ ਛਡਵਾਤੀ ਇਸ ਕਰਕੇ। ਤਾਂ ਹੁਣ ਮੈਂ ਜਾਂਦੀ ਹਾਂ ਬਾਜ਼ਾਰ, ਮੈਂ ਤੁਹਾਨੂੰ ਦਿਖਾਉਣੀ ਹੈ। ਚਲੋ ਆਪਾਂ ਚੱਲਦੇ ਹਾਂ ਜੀ, ਮੇਰੇ ਬਲੌਗ ਨਾਲ ਬਣੇ ਰਹੋ। ਠੀਕ ਹੈ ਜੀ, ਮੈਂ ਬੇਟੀ ਨੂੰ ਨਾਲ ਲੈ ਕੇ ਜਾਂਦੀ ਹਾਂ। ਠੀਕ ਹੈ ਜੀ, ਤੇ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਭੈਣਾਂ ਭਰਾਵਾਂ ਦੇ ਸਿਰ 'ਤੇ ਚੈਨਲ ਚੱਲਦਾ ਹੁੰਦਾ ਹਮੇਸ਼ਾ। ਤੇ ਜਿੰਨਾ ਜਿਹੜੇ ਮੇਰੇ ਚੈਨਲ 'ਤੇ ਨਵੇਂ ਆਉਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਜੀ। ਚਲੋ ਆਪਾਂ ਚੱਲਦੇ ਹਾਂ ਹੁਣ। ਠੀਕ ਹੈ ਜੀ, ਚਲੋ ਹਾਂਜੀ, ਆਪਾਂ ਚੱਲਦੇ ਹਾਂ ਹੁਣ। ਬਸ ਚਲੋ ਜੀ, ਆਪਾਂ ਹੁਣ ਚੱਲਦੇ ਹਾਂ। ਠੀਕ ਹੈ ਜੀ, ਥੋੜ੍ਹੇ ਜਿਹੇ ਚੌਲ ਚੂਲ ਲੈ ਕੇ ਆਉਣੇ ਆ, ਦਲੀਆ ਦੁਲੀਆ, ਕਿਉਂਕਿ ਡਾਕਟਰ ਕਹਿੰਦਾ ਵੀ ਰੋਟੀ ਨਹੀਂ ਖਾਣੀ, ਇਸ ਕਰਕੇ ਤਾਂ ਕਰਕੇ। ਗੇਟ ਲਾ ਦੇ। ਦੇਖੋ ਜੀ, ਗਲੀ 'ਚ ਬੱਚੇ ਖੇਡੀ ਜਾਂਦੇ ਆ ਆਪਣੇ। ਚਲੋ ਚੱਲਦੇ ਆ, ਆ ਜਾਓ। ਆਪਾਂ ਚੱਲਦੇ ਹਾਂ ਜੀ ਬਾਜ਼ਾਰ। ਇੱਧਰ ਆ ਜਿਹੜੀ ਚੱਕੀ ਕੋਲ। ਧਿਆਨ ਨਾਲ, ਧਿਆਨ ਨਾਲ। ਲਓ ਜੀ, ਆਪਾਂ ਆ ਗਏ ਸ਼ੌਪ ਤੇ। ਲਓ ਜੀ, ਆਪਾਂ ਰਾਸ਼ਨ ਸਮਾਨ ਇੱਥੋਂ ਲੈ ਲਿਆ, ਹੁਣ ਚੱਲਦੇ ਆਪਾਂ ਘਰ ਨੂੰ। ਠੀਕ ਹੈ ਜੀ, ਕਿਉਂਕਿ ਟਾਈਫਾਇਡ ਨਾਲ ਤੁਹਾਨੂੰ ਪਤਾ ਹੀ ਹੈ ਕੀ ਹਾਲ ਹੁੰਦਾ ਬੰਦੇ ਦਾ। ਠੀਕ ਹੈ ਜੀ, ਆਪਾਂ ਹੁਣ ਚੱਲਦੇ ਘਰ ਨੂੰ।
ਲਓ ਜੀ, ਆਪਾਂ ਹੁਣ ਚੱਲੇ ਘਰ ਨੂੰ। ਠੀਕ ਹੈ ਜੀ, ਸਾਰਾ ਚਲੋ ਆਪਾਂ ਸਮਾਨ ਲੈ ਲਿਆ, ਹੁਣ ਚੱਲੇ ਆਪਾਂ ਘਰ ਨੂੰ। ਦਲੀਆ ਵਗੈਰਾ ਲੈ ਲਿਆ, ਕਿਉਂਕਿ ਖਿਚੜੀ ਵਗੈਰਾ ਬਣਾ ਕੇ ਖਾਵਾਂਗੇ। ਦਲੀਆ ਦੁਲੀਆ ਬਹੁਤ ਜ਼ਰੂਰੀ ਹੁੰਦਾ ਟਾਈਫਾਇਡ ਦੇ ਵਿੱਚ। ਹਾਂਜੀ, ਚਲੋ ਹੁਣ ਆਪਾਂ ਤੁਹਾਨੂੰ ਘਰੇ ਚੱਲ ਕੇ ਦਿਖਾਉਂਦੇ ਹਾਂ। ਆਹ ਲੈ ਚਾਬੀ। ਲਓ ਜੀ, ਆਪਾਂ ਖੋਲ੍ਹ ਗਏ ਗੇਟ, ਸਾਹ ਚੜ੍ਹ ਗਿਆ। ਲਓ ਜੀ, ਹਾਏ, ਕੀ ਸੀ? ਸਬਜ਼ੀ ਵਾਲਾ। ਮੈਨੂੰ ਚੱਕਰ ਆ ਗਿਆ ਸੀ। ਲਓ ਜੀ, ਆ ਜਾ ਸਬਜ਼ੀ ਵਾਲੇ। ਆਪਾਂ ਆ ਗਏ ਘਰੇ, ਸਾਹ ਬਹੁਤ ਚੜ੍ਹਿਆ ਪਿਆ ਤੇ ਆਪਾਂ ਵੀ ਇੱਦਾਂ ਦਾ ਲੈ ਆਏ ਆ ਦਲੀਆ, ਆਹ ਵਾਲੇ ਪੈਕਟ ਦਲੀਏ ਦੇ। ਇਸ ਕਮਰੇ 'ਚ ਅਸੀਂ ਲਾਈਟ ਘੱਟ ਛੋਟੀ ਛੱਡਦੇ ਹੁੰਦੇ ਹਾਂ, ਇਹਦੇ 'ਚ ਪਤਾ ਨਹੀਂ ਆਉਂਦਾ। ਮੈਂ ਦਲੀਆ ਲੈ ਕੇ ਆਈ ਹਾਂ, ਕੁਛ ਖਿਚੜੀ ਬਣਾਉਣ ਲਈ ਚੌਲ ਲੈ ਕੇ ਆਈ ਹਾਂ। ਬਹੁਤ ਸਾਹ ਚੜ੍ਹੀ ਜਾਂਦਾ। ਲਓ ਜੀ, ਬਾਹਰ ਸਬਜ਼ੀ ਵਾਲਾ ਆ ਗਿਆ, ਆਪਾਂ ਸਬਜ਼ੀ ਲੈ ਲਈਏ ਥੋੜ੍ਹੀ। ਕੀ ਸਬਜ਼ੀ ਆ?
ਅਰਬੀ, ਕੱਦੂ।
ਅੱਛਾ।
ਆਲੂ, ਨਿੰਬੂ, ਹਰੀ ਮਿਰਚ, ਟਮਾਟਰ, ਅੰਬ, ਖੱਕੜੀ।
ਅੱਛਾ। ਹਾਂਜੀ, ਲਾਈਟ ਨਹੀਂ ਜਗਦੀ ਹਨਾ। ਹਾਂਜੀ, ਵਾਹਿਗੁਰੂ ਜੀ। ਵੈਸੇ ਨਾ ਚੈਨਲ ਤਾਂ ਮੇਰਾ ਬਣਿਆ ਸੀਗਾ ਪਹਿਲਾਂ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੇ ਉੱਤੇ ਸਬਸਕ੍ਰਾਈਬਰ ਵੀ ਵਾਹਵਾ ਸੀਗੇ, ਬਟ ਪਤਾ ਨਹੀਂ ਕੀ ਗੱਲ ਹੋਇਆ ਉਸ ਚੈਨਲ ਨੂੰ, ਉਹਦਾ ਅਚਾਨਕ ਬਸ ਉਹ ਨਾ ਹੀ ਮੋਨੋਟਾਈਜ਼ ਹੋਇਆ, ਕਿਉਂਕਿ ਮੈਨੂੰ ਪਹਿਲਾਂ ਪਤਾ ਨਹੀਂ ਸੀਗਾ ਤੇ ਮੈਂ ਸ਼ਾਰਟ ਵੀਡੀਓ ਹੀ ਪਾਉਂਦੀ ਰਹੀ। ਮੈਂ ਬਣਾਇਆ ਚੈਨਲ ਸੀ ਉਹ 23 'ਚ, ਕਿਉਂਕਿ ਮੇਰੇ ਕੋਲ ਹੋਰ ਕੋਈ ਪਲੇਟਫਾਰਮ ਹੈ ਨਹੀਂ, ਤੁਹਾਨੂੰ ਪਤਾ ਹੀ ਹੈ, ਮੈਂ ਤੁਹਾਨੂੰ ਦੱਸ ਹੀ ਚੁੱਕੀ ਹਾਂ। ਤੇ ਮੈਂ ਬਣਾਇਆ ਸੀ ਉਹ ਚੈਨਲ, ਤੇ ਚੈਨਲ 'ਤੇ ਮੈਂ ਸ਼ਾਰਟ ਵੀਡੀਓ ਪਾਉਂਦੀ ਰਹੀ। ਮੈਨੂੰ ਪਤਾ ਨਹੀਂ ਸੀ ਵੀ ਇਹਨਾਂ ਨਾਲ ਕੁਛ ਨਹੀਂ ਹੋਣਾ। ਉਹਦੇ ਨਾਲ ਸਬਸਕ੍ਰਾਈਬਰ ਵਧੀ ਗਏ ਤੇ ਮੇਰੇ ਵਾਚ ਟਾਈਮ ਮੇਰਾ ਵਧਿਆ ਨਹੀਂ, ਵਾਚ ਟਾਈਮ ਮੇਰਾ ਵਧਿਆ ਨਹੀਂ। ਜਦੋਂ ਮੇਰਾ ਵਾਚ ਟਾਈਮ ਵਧਣ ਲੱਗਿਆ, ਮੈਂ ਵੱਡੀਆਂ ਵੀਡੀਓ ਪਾਉਣ ਲੱਗੀ, ਮੇਰਾ ਵਾਚ ਟਾਈਮ ਵਧਣ ਲੱਗਿਆ, ਮੈਂ ਬਾਬਾ ਦੀਪ ਸਿੰਘ ਦੇ ਵੀ ਬਲੌਗ ਪਾਉਂਦੀ ਹੁੰਦੀ ਸੀ। ਜਦੋਂ ਮੇਰਾ ਵਾਚ ਟਾਈਮ ਵਧਣ ਲੱਗਿਆ, ਉਸ ਤੋਂ ਬਾਅਦ ਪਤਾ ਨਹੀਂ ਕੀ ਪ੍ਰੋਬਲਮ ਆਈ ਚੈਨਲ ਦੇ ਵਿੱਚ, ਮੇਰਾ ਘੰਟੇ ਸਾਰੇ ਮਤਲਬ ਡੈੱਡ ਹੋ ਗਏ ਘੰਟੇ। ਹੁਣ ਉਹ ਚੈਨਲ 'ਚ ਹੈਗਾ ਤਾਂ ਹੈ। ਅਤੇ ਫਿਰ ਮੈਂ ਇਹ ਨਵਾਂ ਚੈਨਲ ਬਣਾਇਆ। ਇਸ ਨਵੇਂ ਚੈਨਲ 'ਤੇ ਹੁਣ ਮੈਂ ਘਰ ਦੀ ਡੇਲੀ ਰੂਟੀਨ ਜਿਵੇਂ ਮੈਂ ਕਰਦੀ ਰਹਿੰਦੀ, ਉਸ ਤਰ੍ਹਾਂ ਹੁਣ ਵੀਡੀਓ ਪਾਉਂਦੀ ਹਾਂ। ਹੁਣ ਉਸ ਚੈਨਲ 'ਤੇ ਵੀਡੀਓ ਨਹੀਂ ਪਾਉਂਦੀ, ਜਦੋਂ ਉਹਦੇ 'ਤੇ ਚੈਨਲ 'ਤੇ ਚੱਲਦੀ ਨਹੀਂ ਵੀਡੀਓ, ਕੋਈ ਵੇਖਦਾ ਵੀ ਨਹੀਂ, ਪਤਾ ਨਹੀਂ ਕੀ ਗੱਲ ਆ। ਲਾਈਵ ਹੁੰਦੀ ਆ, ਲਾਈਵ ਦੇ ਵਿੱਚ ਵੀ ਕੋਈ ਨਹੀਂ ਆਉਂਦਾ। ਸਬਸਕ੍ਰਾਈਬਰ ਮੇਰੇ 33K ਹੋਏ ਪਏ ਆ ਅਤੇ ਕੋਈ ਪਤਾ ਨਹੀਂ ਵੀ ਉਹ ਪੁਰਾਣਾ ਚੈਨਲ ਕਰਕੇ ਕੋਈ ਉਹਨੂੰ ਉਹਨਾਂ ਨੇ ਸਬਸਕ੍ਰਾਈਬ ਕਰਕੇ ਛੱਡਤਾ, ਪਤਾ ਨਹੀਂ ਕੀ ਗੱਲ ਹੈ। ਅਤੇ ਹੁਣ ਉਹ ਚੈਨਲ ਦਾ ਵਾਚ ਟਾਈਮ ਥੋੜ੍ਹਾ ਰਹਿ ਗਿਆ ਜਮਾਂ, ਰੋਜ਼ ਘੱਟ ਜਾਂਦਾ, ਰੋਜ਼ ਘੱਟ ਘੱਟ ਕੇ ਜਮਾਂ ਉਹ ਮੋਨੋਟਾਈਜ਼ ਤਾਂ ਉਹਨੇ ਹੋਣਾ ਹੀ ਕੀ ਸੀ। ਮੈਂ ਕਰਦੀ ਸੀ ਸਿਲਾਈ ਦਾ ਕੰਮ, ਤੁਹਾਨੂੰ ਮੈਂ ਕੱਲ੍ਹ ਵੀ ਵੀਡੀਓ 'ਚ ਦੱਸਿਆ ਸੀ, ਅਤੇ ਮੇਰੇ ਫਿਰ ਨਿਗਾਹ ਘਟਣ ਦੇ ਕਾਰਨ ਮੈਂ ਸਿਲਾਈ ਦਾ ਕੰਮ ਛੱਡਿਆ। ਅਤੇ ਫਿਰ ਹੁਣ ਵਾਹਿਗੁਰੂ ਜੀ, ਹੁਣ ਮੈਨੂੰ ਸਮਝ ਨਹੀਂ ਆਉਂਦੀ। ਹੁਣ ਮੈਂ ਘਰ ਦਾ ਡੇਲੀ ਰੂਟੀਨ 'ਚ ਹੀ ਜੋ ਵੀ ਮੇਰੇ ਕੰਮ ਹੁੰਦੇ, ਮੈਂ ਮਾੜਾ ਮੋਟਾ ਕਰਦੀ ਰਹਿੰਦੀ, ਉਹ ਪਾਉਂਦੀ ਰਹਿੰਦੀ ਹਾਂ। ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਮੇਰੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਮੈਨੂੰ ਤੁਹਾਡਾ ਹੀ ਆਸਰਾ ਸਾਰੇ ਭੈਣ ਭਰਾਵਾਂ ਦਾ, ਠੀਕ ਹੈ ਜੀ। ਭੈਣ ਭਰਾਵਾਂ ਦੇ ਸਿਰ 'ਤੇ ਅਗਲਾ ਚੈਨਲ ਬਣਾਉਂਦਾ ਹੁੰਦਾ। ਅਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਹੁਣ ਆਪਾਂ ਬੇਟੀ ਨੂੰ ਕਿਹਾ ਮੈਂ, ਹੁਣ ਮੈਨੂੰ ਖਿਚੜੀ ਬਣਾ ਕੇ ਦਿੰਦੀ ਹੈ ਜਾਂ ਦਲੀਆ ਬਣਾ ਕੇ ਦੇਊਗੀ। ਸਬਜ਼ੀ ਲੈ ਕੇ ਆਏ ਆ, ਹੁਣ ਬੇਟੀ ਬਣਾਉਂਦੀ ਆ।